ਜੀ ਸਰ, ਜਿਹੜਾ ਤੁਸੀਂ ਅੱਜ ਪ੍ਰੋਟੈਸਟ ਕਰ ਰਹੇ ਜੋ, ਇਹਦਾ ਕੀ ਪਰਪਸ ਹੈ?
ਸਾਡਾ ਜੀ ਪ੍ਰੋਟੈਸਟ ਹੈ, ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜ਼ਿਲ੍ਹਾ ਖਜ਼ਾਨਚੀ ਫਤਿਹ ਸਿੰਘ ਪਿੱਦੀ, ਤੇ ਅਸੀਂ ਅੱਜ ਜੋ ਇਹ ਪ੍ਰੋਟੈਸਟ ਕਰ ਰਹੇ ਹਾਂ, ਰਵਨੀਤ ਬਿੱਟੂ ਜੋ ਕਿਸਾਨਾਂ ਦੇ ਖਿਲਾਫ ਬਿਆਨ ਦੇ ਰਿਹਾ ਵਾ, ਇੱਕ ਤਾਂ ਉਹਦਾ ਵਿਰੋਧ ਹੈ ਸਾਡਾ ਭਈ ਜਿਹੜੀਆਂ ਜਾਇਦਾਦਾਂ ਕਿਸਾਨਾਂ ਦੇ ਲੀਡਰਾਂ ਦੀਆਂ ਉਹ ਵੀ ਚੈੱਕ ਹੋਣੀਆਂ ਚਾਹੀਦੀਆਂ, ਤੇ ਜਿੱਥੇ ਇਹ ਚੈੱਕ ਹੋਣੀਆਂ ਉਸ ਤੋਂ ਪਹਿਲਾਂ ਜਿਹੜੇ ਅੱਜ ਤੱਕ ਦੇ ਸੱਤਰ ਸਾਲ ਤੋਂ ਐਮਪੀ, ਐਮਐਲਏ ਤੇ ਜਿੰਨੇ ਵੀ ਅਫਸਰਸ਼ਾਹੀ ਵੱਡੀ ਆ, ਉਹਨਾਂ ਸਾਰਿਆਂ ਦੀਆਂ ਜਾਇਦਾਦਾਂ ਚੈੱਕ ਹੋ ਕੇ ਜੇ ਕਿਸੇ ਕਿਸਾਨ ਕੋ ਵਾਧੂ ਜਾਇਦਾਦ ਆ, ਉਹਨੇ ਜਾਇਦਾਦ ਦੋ ਨੰਬਰ ਦੀ ਬਣਾਈ ਆ, ਉਹ ਵੀ ਲੋਕਾਂ 'ਚ ਵੰਡੀ ਜਾਣੀ ਚਾਹੀਦੀ ਆ, ਤੇ ਇਹਨਾਂ ਲੋਕਾਂ ਦੀਆਂ ਜਾਇਦਾਦਾਂ ਵੀ ਜਿਹੜੀਆਂ ਗੈਰ ਕਾਨੂੰਨੀ ਬਣੀਆਂ ਵਾ ਉਹ ਲੋਕਾਂ ਦੇ ਵਿੱਚ ਵੰਡੀਆਂ ਜਾਣੀਆਂ ਚਾਹੀਦੀਆਂ। ਤੇ ਨਾਲ ਹੀ ਜਿਹੜਾ ਸਾਡਾ ਅੱਜ ਦਾ ਪ੍ਰੋਟੈਸਟ ਜੋ ਬਠਿੰਡੇ ਦੇ ਵਿੱਚ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਹੋਇਆ ਵਾ ਉਹਦੇ ਵਿਰੋਧ ਦੇ ਵਿੱਚ ਆ, ਇਹ ਜਿਹੜਾ ਵਾ ਹਰਗਿਜ਼ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ। ਆਉਣ ਵਾਲੇ ਸਮੇਂ 'ਚ ਇਹ ਤੇ ਕਿਸਾਨ ਜਿਹੜੀਆਂ ਵਾ ਆਪਣੀਆਂ ਵੱਡੀਆਂ ਲਾਮਬੰਦੀਆਂ ਕਰਕੇ ਤੇ ਹੋਰ ਵੱਡੇ ਘੋਲ ਆ ਜਿਹੜੇ ਸਾਨੂੰ ਵਿੱਢਣੇ ਪੈਣੇ ਆ, ਕਿਉਂਕਿ ਜੋ ਹਾਲਤ ਝੋਨੇ ਦੀ ਹੋ ਰਹੀ ਆ ਪਿੱਛੇ ਹੋਈ ਆ ਤੇ ਮੰਡੀ 'ਚ ਹੁਣ ਜਿਹੜਾ ਇਹਨਾਂ ਨੇ ਆ ਕੱਲ ਕਾਰਾ ਕੀਤਾ ਵਾ ਵੀ ਜੇ ਕਿਸਾਨ ਆਪਣਾ ਪ੍ਰੋਟੈਸਟ ਕਰਦੇ ਆ ਤੇ ਉਹਨਾਂ ਤੋਂ ਹੁਣ ਲਾਠੀਆਂ ਨਾਲ ਦਬਾਇਆ ਜਾ ਰਿਹਾ। ਕਦੇ ਵੀ ਕਿਸਾਨ ਜਿਹੜੇ ਲਾਠੀਆਂ ਨਾਲ ਨਹੀਂ ਦਬਾਉਣ ਦਿੱਤੇ ਜਾਣਗੇ, ਤੇ ਅਸੀਂ ਆਪਣੇ ਪ੍ਰੋਟੈਸਟ ਆ ਜਿਹੜੇ ਹੋਰ ਤੇਜ਼ ਕਰਕੇ ਤੇ ਇਹ ਝੋਨੇ ਦਾ ਜਿਹੜਾ ਦਾਣਾ ਦਾਣਾ ਵਾ ਇਹਨਾਂ ਕੋਲ ਵਿਕਾਉਣਾ ਵਾ, ਤੇ ਜੋ ਕੱਟ ਮੰਡੀਆਂ ਦੇ ਵਿੱਚ ਲੱਗੇ ਆ ਇੱਕ ਇੱਕ ਰੁਪਈਏ ਦਾ ਹਿਸਾਬ ਹੈ ਸਰਕਾਰ ਕੋ ਤੇ ਇਹਨਾਂ ਆੜ੍ਹਤੀਆਂ ਕੋ ਤੇ ਸੈਲਰਾਂ ਵਾਲਿਆਂ ਕੋ ਲੈ ਕੇ ਰਹਾਂਗੇ।
ਹਾਂਜੀ,
ਮੈਂ ਸੁਖਵਿੰਦਰ ਸਿੰਘ ਦੁਗਲੋਲਾ, ਜ਼ੋਨ ਪ੍ਰਧਾਨ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ।
ਕਿਉਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ?
ਇਹ ਪ੍ਰਦਰਸ਼ਨ ਇਸ ਕਰਕੇ ਕੀਤਾ ਜਾ ਰਿਹਾ ਜੀ, ਜਿਹੜਾ ਜੋ ਰਵਨੀਤ ਬਿੱਟੂ ਜਿਹੜਾ ਲਗਾਤਾਰ ਕਿਸਾਨੀ ਦੇ ਖਿਲਾਫ ਜਿਹੜਾ ਉਹ ਬਿਆਨ ਦੇ ਰਿਹਾ ਵਾ, ਆਪ ਜਿਹੜਾ ਉਹ ਬਲਾਤਕਾਰੀ ਆ, ਉਹਦਾ ਬਾਬਾ ਜਦੋਂ ਮੁੱਖ ਮੰਤਰੀ ਸੀ, ਬਾਹਰੋਂ ਇੱਕ ਲੜਕੀ ਡਿਪਲੋਮੈਟ ਆਈ, ਉਹਦੇ ਨਾਲ ਇਹਨੇ ਬਲਾਤਕਾਰ ਕੀਤਾ ਵਾ ਤੇ ਆਪਣੀ ਜਾਇਦਾਦ ਛੁਪਾਉਣ ਦਾ ਕਰਕੇ ਇਹ ਜਿਹੜੇ ਸਾਰੀ ਉਮਰ ਰਹੇ ਆ ਕਾਂਗਰਸ ਦੇ ਵਿੱਚ, ਆਪਣੀ ਜਾਇਦਾਦ ਛੁਪਾਉਣ ਦਾ ਕਰਕੇ ਹੁਣ ਭਾਜਪਾ ਜਾ ਕੇ ਵੜਿਆ ਵਾ। ਅਸੀਂ ਕਹਿੰਦੇ ਆ ਵੀ ਜੇ ਕਿਸਾਨਾਂ ਦੀਆਂ ਆਪਣੇ ਇੱਕ ਦਾ ਬਿਆਨ ਜਿਹੜਾ ਸਮੁੱਚੀ ਕਿਸਾਨੀ ਤੇ ਆ, ਜੇ ਧਨਾੜ ਕਿਸਾਨੀ ਤੇ ਹੋਏ ਜਾਂ ਵੱਡੇ ਲੀਡਰਾਂ ਦੇ ਜਾਂ ਕੋਈ ਭਾਵੇਂ ਛੋਟਾ ਲੀਡਰ ਉਹਦੇ ਤੇ ਹੋਏ, ਪਰ ਇਹ ਸਮੁੱਚੀ ਕਿਸਾਨੀ ਜਿਹੜੀ ਆ ਉਹਨੂੰ ਲੈ ਕੇ ਜਿਹੜੇ ਬਿਆਨ ਦੇ ਰਿਹਾ ਵਾ, ਇਹ ਬਹੁਤ ਮੰਦਭਾਗਾ, ਅਸੀਂ ਇਹਦੀ ਨਿੰਦਾ ਕਰਦੇ ਆ ਤੇ ਨਾਲ ਅਸੀਂ ਇਹ ਮੰਗ ਕਰਦੇ ਆ ਵੀ ਕਿਸਾਨਾਂ ਦੀਆਂ ਜਾਇਦਾਦਾਂ ਵੀ ਜਿਹੜੀਆਂ ਉਹ ਚੈੱਕ ਕੀਤੀਆਂ ਜਾਣ, ਤੇ ਇਹ ਜਿੰਨੇ ਲੀਡਰ ਆ ਜਿਹੜੇ ਭਾਵੇਂ ਭਾਜਪਾ ਦਾ ਵਾ, ਕਾਂਗਰਸ ਦਾ, ਜਿੰਨੇ ਲੀਡਰ ਆ, ਅਫਸਰਸ਼ਾਹੀ ਆ, ਇਹਨਾਂ ਦੀਆਂ ਜਾਇਦਾਦਾਂ ਜਿਹੜੀਆਂ ਚੈੱਕ ਕਰਕੇ ਤੇ ਜਿਹੜੀ ਵਾਧੂ ਜਾਇਦਾਦ ਇਹਨਾਂ ਬਣਾਈ ਉਹ ਲੋਕਾਂ ਦੇ ਵਿੱਚ ਵੰਡੀ ਜਾਵੇ ਤੇ ਨਾਲ ਇਹਨਾਂ ਨੂੰ ਸਜ਼ਾ ਦਿੱਤੀਆਂ ਜਾਣ, ਤੇ ਜੇ ਕਿਸੇ ਕਿਸਾਨ ਨੇ ਵਾਧੂ ਜਾਇਦਾਦ ਬਣਾਈ ਆ ਉਹਨੂੰ ਸਜ਼ਾ ਦਿੱਤੀ ਜਾਵੇ ਤੇ ਨਾਲ ਉਹਦੀ ਜਾਇਦਾਦ ਜਿਹੜੀ ਜ਼ਬਤ ਕਰਕੇ ਲੋਕਾਂ 'ਚ ਵੰਡੀ ਜਾਵੇ। ਦੂਜਾ ਪ੍ਰੋਟੈਸਟ ਜਿਹੜਾ ਅੱਜ ਮੰਡੀਆਂ ਬਾਰੇ ਆ, ਜੋ ਮੰਦਭਾਗੀ ਘਟਨਾ ਜਿਹੜੀ ਵਾਪਰੀ ਆ ਆ ਬਠਿੰਡੇ ਦੇ ਵਿੱਚ, ਤਿੰਨ ਸੌ ਛੱਬੀ ਮੰਡੀਆਂ ਭਗਵੰਤ ਮਾਨ ਜਿਹੜਾ ਖਰੀਦ ਬੰਦ ਕਰਕੇ ਬਹਿ ਗਿਆ ਵਾ। ਝੋਨਾ ਦੇ ਬਾਹਰ ਮੰਡੀਆਂ ਦੇ ਵਿੱਚ ਖੜਾ ਪਿਆ ਵਾ, ਝੋਨਾ ਦੇ ਮੰਡੀਆਂ ਦੇ ਵਿੱਚ ਪਿਆ ਵਾ ਲੋਕਾਂ ਦੇ ਘਰਾਂ 'ਚ ਪਿਆ ਵਾ ਤੇ ਜਾਣ ਬੁੱਝ ਕੇ ਖਰੀਦ ਜਿਹੜੀ ਉਹਨੂੰ ਬੰਦ ਕਰਕੇ ਬੈਠੇ ਆ। ਵਾਢੀ ਜਿਹੜੀ ਉਹ ਲੇਟ ਹੋਈ ਸੀ ਤੇ ਉਹਦਾ ਕਰਕੇ ਜੇ ਕਿਸਾਨਾਂ ਨੇ ਪ੍ਰੋਟੈਸਟ ਕੀਤਾ ਤੇ ਉੱਥੇ ਲੋਕਾਂ ਨੂੰ, ਕਿਸਾਨਾਂ ਨੂੰ ਜਿਹੜਾ ਡਾਂਗਾ ਨਾਲ ਭੰਨਿਆ ਗਿਆ, ਉਹਦੀ ਅਸੀਂ ਨਿੰਦਾ ਕਰਦੇ ਆ। ਤੇ ਜੋ ਐਸਐਸਪੀ ਤੇ ਡੀਸੀ ਬਿਆਨ ਦੇ ਰਹੇ ਆ, ਉਹਦੀ ਵੀ ਨਿੰਦਾ ਕਰਦੇ ਆ ਕਿ ਜਿਹੜਾ ਕਿਸਾਨਾਂ ਨੇ ਉਹਨੂੰ ਕਿਡਨੈਪ ਕੀਤਾ ਵਾ ਜਾਂ ਕੋਈ ਮਾੜੀ ਘਟਨਾ ਕੀਤੀ ਆ, ਪਰ ਉਹ ਆਪਣੇ ਕਿਸਾਨ ਜਿਹੜੀ ਆ ਉਹ ਖਰੀਦ ਦੀ ਮੰਗ ਕਰ ਰਹੇ ਆ ਤੇ ਖਰੀਦ ਦੇ ਉੱਤੇ ਜਿਹੜਾ ਉਹਨਾਂ ਨੂੰ ਜਿਹੜਾ ਆਪਣਾ ਲਾਠੀ ਚਾਰਜ ਕੀਤਾ ਜਾ ਰਿਹਾ। ਇਹ ਕਰਕੇ ਅਸੀਂ ਜਿਹੜੇ ਪ੍ਰੋਟੈਸਟ ਜਿਹੜੇ ਕਰ ਰਹੇ ਆ।